ਜੈ ਮਾਤਾ ਦੀ, ਜੈ ਮਾਤਾ ਦੀ। ਅੱਜ ਸ਼ਰਮਾ ਫੈਮਿਲੀ ਵੱਲੋਂ ਟਾਂਡਾ ਰੋਡ ਤੇ ਧੀਮਾਨ ਮੋਟਰ ਤੇ ਪਹਿਲਾ ਲੰਗਰ ਲਗਾਇਆ ਗਿਆ ਆ। ਅਸੀਂ ਆਸ਼ਾ ਕਰਦੇ ਕਿ ਹਰ ਸਾਲ ਆਪਾਂ ਇੱਦਾਂ ਲੰਗਰ ਲਗਾਈਏ ਤੇ ਸਾਡੇ ਸਾਰੇ ਸ਼ਹਿਰ ਵਾਸੀਆਂ ਨੂੰ ਪਿਆਰ ਮਿਲੇ ਤੇ ਅਸੀਂ ਉਹਨਾਂ ਦੀ ਸੇਵਾ 'ਚ ਮਾਤਾ ਰਾਣੀ ਦੇ ਨਰਾਤਿਆਂ ਨੂੰ, ਅਸ਼ਟਮੀ ਵਾਲੇ ਦਿਨ ਹਰ ਸਾਲ ਇੱਦਾਂ ਲੰਗਰ ਲਗਾਈਏ। ਅੱਜ ਲੰਗਰ ਲਗਾਇਆ ਸੀ ਜੀ, ਸਵੇਰੇ ਸਾਡੇ ਕੋਲ ਸੀਗੇ ਜੀ ਕੜਾਹ ਪ੍ਰਸ਼ਾਦ, ਨਾਲ ਛੋਲਿਆਂ ਭੰਗੂਰ ਸੀਗਾ ਜੀ, ਤੇ ਉਸ ਤੋਂ ਬਾਅਦ ਆਲੂ ਪੂਰੀ ਨਾਲ ਚਨੇ ਪੂਰੀ ਸੀਗੇ ਜੀ। ਚਨੇ ਪੂਰੀ ਤੋਂ ਬਾਅਦ ਖੀਰ ਪ੍ਰਸ਼ਾਦ ਆ ਜੀ। ਨਾਲ ਅਸੀਂ ਵਾਟਰ ਕੂਲਰ ਠੰਡੇ ਪਾਣੀ ਦੇ ਨਾਲ ਲਗਾਏ, ਫਿਲਟਰ ਵਾਲਾ ਪਾਣੀ, ਕਿ ਕਿਸੇ ਨੂੰ ਪਾਣੀ ਵੀ ਸਾਫ਼ ਸੁਥਰਾ ਮਿਲੇ ਤੇ ਪਾਣੀ ਨਾਲ ਜ਼ਿਆਦਾ ਲੋਕੀ ਤਬੀਅਤ ਖਰਾਬ ਹੁੰਦੀ ਹੈ। ਇਸ ਕਰਕੇ ਸਾਰਾ ਕੁਝ ਦੇਖ ਕੇ ਉਹਦੇ ਹਿਸਾਬ ਨਾਲ ਹੀ ਸਫਾਈ ਦਾ ਪੂਰਾ ਖਿਆਲ ਰੱਖਿਆ ਹੈ ਕਿ ਆਪਾਂ ਹਰ ਸਾਲ ਇਦਾਂ ਹੀ ਕਰੀਏ, ਇਦਾਂ ਹੀ ਸਾਨੂੰ ਮਹਾਮਾਈ ਆਸ਼ੀਰਵਾਦ ਦੇਵੇ। ਸ਼ਰਮਾ ਫੈਮਿਲੀ ਵੱਲੋਂ ਇਦਾਂ ਹੀ ਹਰ ਸਾਲ ਲੰਗਰ ਲਗਾਉਂਦੇ ਰਹੀਏ। ਜੈ ਮਾਤਾ ਦੀ। ਇਹ ਅੱਜ ਸਵੇਰ ਤੋਂ 9 ਵਜੇ ਸ਼ੁਰੂ ਹੋਇਆ ਲੰਗਰ ਜੀ। ਅੱਜ ਸਵੇਰ 10 ਵਜੇ ਤੋਂ ਲੰਗਰ 9 ਵਜੇ ਸ਼ੁਰੂ ਹੋ ਗਿਆ ਸੀਗਾ ਜੀ, ਤੇ ਹੁਣ ਜਦੋਂ ਤੱਕ ਪ੍ਰਭੂ ਇੱਛਾ ਚੱਲੀ ਜਾਣਾ ਜੀ। ਹੁਣ ਖੀਰ ਤੋਂ ਬਾਅਦ ਫੇਰ ਆਲੂ ਹੋਰ ਬਣ ਰਹੇ ਆ, ਸਬਜ਼ੀ ਬਣ ਰਹੀ, ਹੋਰ ਦੁਬਾਰਾ ਫੇਰ ਪ੍ਰਸ਼ਾਦ ਲੱਗੇਗਾ ਆਲੂ ਪੂਰੀ ਦਾ।
ਜੈ ਮਾਤਾ ਦੀ, ਜੈ ਮਾਤਾ ਦੀ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਅਸੀਂ ਮਾਤਾ ਰਾਣੀ ਦੇ ਦਰਬਾਰ ਵਿੱਚ ਇਕੱਠੇ ਹੋਏ ਹਾਂ। ਆਲੂ ਪੂਰੀ ਦੇ ਲੰਗਰ, ਖੀਰ ਦੇ ਲੰਗਰ ਸਵੇਰ ਤੋਂ ਟੁੱਟ ਚੱਲ ਰਹੇ ਨੇ। ਐਸੀ ਕਿਰਪਾ ਹੈ ਮਾਤਾ ਰਾਣੀ ਦੀ ਸ਼ਰਮਾ ਪਰਿਵਾਰ ਦੇ ਉੱਪਰ। ਸਹਿਯੋਗੀ ਹੋਰ ਸਾਥੀਆਂ ਨੇ ਰਲ ਮਿਲ ਕੇ ਸੇਵਾ ਕੀਤੀ ਹੈ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਸੇਵਾਦਾਰਾਂ ਦਾ ਵੀ ਧੰਨਵਾਦ ਤੇ ਲਗਾਉਣੇ ਵਾਲਿਆਂ ਦਾ ਵੀ ਧੰਨਵਾਦ, ਤਾਂ ਛਕਣੇ ਵਾਲਿਆਂ ਦਾ ਵੀ ਧੰਨਵਾਦ। ਬਹੁਤ ਬਹੁਤ ਧੰਨਵਾਦ। ਜੈ ਮਾਤਾ ਦੀ, ਜੈ ਮਾਤਾ ਦੀ।
ਸਭ ਤੋਂ ਜੈ ਮਾਤਾ ਦੀ। ਅੱਜ ਸਾਡੇ ਸ਼ਰਮਾ ਪਰਿਵਾਰ ਵੱਲੋਂ ਪਹਿਲਾ ਮਾਂ ਭਗਵਤੀ ਦਾ ਲੰਗਰ ਲਗਾਇਆ ਗਿਆ ਤੇ ਇਸ ਲੰਗਰ ਵਿੱਚ ਸਭੀ ਭਗਤਾਂ ਨੇ ਬੜਾ ਮਿਲ ਜੁਲ ਕੇ ਸਾਥ ਦਿੱਤਾ। ਸਾਨੂੰ ਬਹੁਤ ਅੱਛਾ ਲੱਗਾ ਕਿ ਇਹ ਮਾਤਾ ਰਾਣੀ ਸਾਨੂੰ ਇੱਦਾਂ ਆਸ਼ੀਰਵਾਦ ਦੇਵੇ, ਅਸੀਂ ਹਰ ਸਾਲ ਇੱਦਾਂ ਲੰਗਰ ਲਗਾਈਏ। ਅੱਜ ਪਹਿਲਾ ਲੰਗਰ ਦੀ ਸ਼ੁਰੂਆਤ ਪਹਿਲਾਂ ਅਸੀਂ ਹਲਵਾ ਪ੍ਰਸ਼ਾਦ ਦੀ ਨਾਲ ਕੀਤੀ, ਉਹ ਤੋਂ ਬਾਅਦ ਛੋਲੇ ਪੂਰੀ ਆਲੂ ਨਾਲ ਕੀਤੀ, ਹੁਣ ਉਸ ਤੋਂ ਬਾਅਦ ਖੀਰ ਚੱਲ ਰਹੀ ਆ ਔਰ ਇਸ ਤੋਂ ਬਾਅਦ ਸ਼ਾਮ ਨੂੰ ਫਿਰ ਆਲੂ ਪੂਰੀ ਚੱਲੇਗੀ। ਮਹਾਮਾਈ ਦੀ ਅਪਾਰ ਕਿਰਪਾ ਦੇ ਨਾਲ ਸਾਡਾ ਲੰਗਰ ਬਹੁਤ ਅੱਛਾ ਹੋਇਆ। ਸਾਨੂੰ ਇੱਦਾਂ ਮਹਾਮਾਈ ਆਸ਼ੀਰਵਾਦ ਦਿੰਦੀ ਰਹੇ ਕਿ ਅਸੀਂ ਇੱਦਾਂ ਹੀ ਲੰਗਰ ਹਰ ਸਾਲ ਲਗਾਉਂਦੇ ਰਹੀਏ। ਜੈ ਮਾਤਾ ਦੀ।